ਹੈਲੋ ਜੀ, Amninder Attri blog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜਾ ਸਾਡੇ ਅੱਜ ਦੀ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੋਮਮੇਡ ਸੋਪ ਦੀ ਆ ਵੀ ਆਪਾਂ ਮੁਲਤਾਨੀ ਮਿੱਟੀ ਦੀ ਸਾਬਣ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਹਾਂ ਤੇ ਉਹਦੇ ਵਿੱਚ ਕੀ ਕੀ ਮਟੀਰੀਅਲ ਯੂਜ਼ ਹੋਊਗਾ, ਕਿਉਂਕਿ ਇਹ ਬਿਲਕੁਲ ਨੈਚੁਰਲ ਸੋਪ ਬਣ ਕੇ ਘਰੇ ਤਿਆਰ ਹੁੰਦੀ ਆ ਜੀ। ਤੁਸੀਂ ਵੀ ਸਾਰੀਆਂ ਭੈਣਾਂ ਜਾਂ ਕੋਈ ਵੀ ਤਿਆਰ ਕਰ
ਤੁਸੀਂ ਵੀ ਜੀ ਘਰੇ ਤਿਆਰ ਕਰ ਸਕਦੇ ਹੋ ਇਹ ਸਾਬਣ।
ਜਿਹੜਾ ਆਪਣਾ ਫੇਸ ਆ ਨਾ, ਕਾਫੀ ਹੁਣ ਸੂਰਜ ਦੀ ਗਰਮੀ ਕਰਕੇ ਆਪਣਾ ਜਿਹੜੀ ਸਕਿਨ ਆ ਡਰਾਈ ਹੋ ਚੁੱਕੀ ਹੋਊਗੀ, ਉਹ 'ਚ ਮੋਇਸਚਰਾਈਜ਼ਰ ਲਿਆਉਣ ਲਈ ਆਪਾਂ ਮੁਲਤਾਨੀ ਮਿੱਟੀ ਯੂਜ਼ ਕਰਦੇ ਹਾਂ। ਜਿਹੜੀ ਮੈਂ ਮੁਲਤਾਨੀ ਮਿੱਟੀ ਯੂਜ਼ ਕੀਤੀ ਹੈ ਜੀ, ਇਹ ਮਾਰਕੀਟ 'ਚੋਂ ਲੈਤੀ ਹੈ ਡਾਇਮੰਡ ਦੀ। ਇਹ ਬਹੁਤ ਹੀ ਵਧੀਆ ਦਾ ਰਿਜ਼ਲਟ ਹੈ, ਇਹ ਵਾਲਾਂ ਲਈ ਵੀ ਯੂਜ਼ ਹੁੰਦੀ ਹੈ ਅਤੇ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਮੁਲਤਾਨੀ ਮਿੱਟੀ ਦੀ ਸਾਬਣ ਬਣਾਉਣ ਲਈ ਪਹਿਲਾਂ ਤਾਂ ਆਪਾਂ ਗੁਲਾਬ ਦੇ ਜਿਹੜੀਆਂ ਆਪਣਾ ਸੁਕਾਇਆ ਹੋਇਆ ਜੀ ਛਾਵੇਂ, ਉਹ ਯੂਜ਼ ਕਰਿਆ ਜੀ ਆਪਾਂ ਨੇ। ਗੁਲਾਬ ਦੀਆਂ ਪੰਖੜੀਆਂ ਲੈਤੀਆਂ ਨੇ ਜੀ ਆਪਾਂ ਨੇ। ਅਤੇ ਸੈਕਿੰਡ ਆਪਣਾ ਹੈਗਾ ਜੀ ਇਹ ਕੱਚੀ ਗਿਰੀ ਦਾ ਬਿਲਕੁਲ ਸ਼ੁੱਧ ਆਪਣਾ ਉਹਦਾ ਤੇਲ ਜੀ, ਖੋਪੇ ਦਾ, ਜਿਹਨੂੰ ਨਾਰੀਅਲ ਦਾ ਤੇਲ ਵੀ ਬੋਲਦੇ ਨੇ। ਅਤੇ 2 ਵਿਟਾਮਿਨ ਈ ਦੇ ਕੈਪਸੂਲ ਯੂਜ਼ ਕਰਾਂਗੇ ਜੀ ਆਪਾਂ, ਜਿਹੜੇ ਸਕਿੰਨ ਲਈ ਬਹੁਤ ਹੀ ਅੱਛੇ ਨੇ ਅਤੇ ਆਪਣੀ ਸਕਿੰਨ ਇਹਦੇ ਨਾਲ ਗਲੋ ਕਰਦੀ ਹੈ ਬਿਲਕੁਲ ਜ਼ਿਆਦਾ, ਬਹੁਤ ਜ਼ਿਆਦਾ। ਅਤੇ ਆਪਾਂ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਲੈਤੀ ਆ ਅਤੇ ਨਾਲ ਆਪਾਂ ਸ਼ਹਿਦ ਲੈਤਾ ਜੀ ਅਤੇ ਇੱਕ ਘਰੇ ਆਪਾਂ ਬਿਲਕੁਲ ਸੁਕਾਈ ਹੋਈ ਸੁੱਕੀ ਹੋਈ ਹਲਦੀ ਸ਼ੁੱਧ ਉਹ ਲੈਤੀ ਆ। ਆਓ ਦੇਖਦੇ ਹਾਂ ਵੀ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ ਮੁਲਤਾਨੀ ਮਿੱਟੀ ਦੀ ਘਰੇ ਹੋਮਮੇਡ ਸਾਬਣ। ਬਲੌਗ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਜੀ, ਦੇਖਿਓ ਜੀ।
ਇਹ ਤੁਸੀਂ ਪਹਿਲਾਂ ਆਪਾਂ ਮੁਲਤਾਨੀ ਮਿੱਟੀ ਨੂੰ ਜੀ ਇਹਦੇ ਵਿੱਚ ਇੱਕ ਵੱਡੇ ਭਾਂਡੇ 'ਚ ਪਾਵਾਂਗੇ। ਕਿਸੇ ਵੀ ਤੁਸੀਂ ਚੀਜ਼ ਯੂਜ਼ ਕਰ ਸਕਦੇ, ਚਾਹੇ ਉਹ ਰਬੜ ਦਾ ਹੋਵੇ, ਚਾਹੇ ਉਹ ਸਟੀਲ ਦਾ ਹੋਵੇ। ਮੈਨੇ ਇਹ ਡੋਂਗਾ ਲੈ ਲਿਆ ਜੀ ਵੱਡਾ। ਫਿਰ ਮੁਲਤਾਨੀ ਮਿੱਟੀ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਜਿਨ੍ਹਾਂ ਭੈਣਾਂ ਕੋਲ ਨਹੀਂ ਅਵੇਲੇਬਲ ਹੈਗਾ, ਤੁਸੀਂ ਇਹਦੇ ਵਿੱਚ ਗੁਲਾਬ ਜਲ ਵੀ ਐਡ ਕਰ ਸਕਦੇ ਹੋ ਅਤੇ ਉਹ ਤੁਹਾਡੇ ਚਿਹਰੇ ਨੂੰ ਇੱਦੂ ਵੀ ਜ਼ਿਆਦਾ ਠੰਡਕ ਮਿਲੂਗਾ, ਕਿਉਂਕਿ ਮੈਂ ਤਾਂ ਗੁਲਾਬ ਦੀਆਂ ਪੱਤੀਆਂ ਯੂਜ਼ ਕੀਤੀਆਂ ਨੇ ਇਹਦੇ ਵਿੱਚ। ਆਹ ਦੇਖੋ, ਮੈਂ ਗੁਲਾਬ ਜਲ ਨਹੀਂ ਯੂਜ਼ ਕੀਤਾ, ਮੈਨੇ ਗੁਲਾਬ ਦੀਆਂ ਪੱਤੀਆਂ ਯੂਜ਼ ਕੀਤੀਆਂ ਨੇ ਇਹਦੇ ਵਿੱਚ। ਅਤੇ ਇਹ ਮਿਕਸਚਰ ਨੂੰ ਇਹਦੇ ਵਿੱਚ ਬਾਅਦ 'ਚ ਪਾਵਾਂਗੇ ਆਪਾਂ ਜੀ ਸ਼ਹਿਦ। ਸ਼ਹਿਦ ਵੀ ਬਹੁਤ ਹੀ ਗਲੋ ਲਿਆਉਂਦਾ ਜੀ ਸਕਿੰਨ 'ਤੇ ਅਤੇ ਠੰਡਾ ਹੁੰਦਾ ਸਕਿੰਨ ਲਈ। ਇਹਦੇ ਵਿੱਚ ਮੈਨੇ ਸ਼ਹਿਦ ਦਾ ਚਮਚ ਪਾਇਆ। ਤੁਸੀਂ ਨਾ ਜਿਹੜਾ ਵੀ ਮਟੀਰੀਅਲ ਤੁਸੀਂ ਪਾਉਣਾ ਇਹਦੇ ਵਿੱਚ ਕੁਆਂਟਿਟੀ ਦੇ ਹਿਸਾਬ ਨਾਲ ਪਾਉਣਾ। ਅਤੇ ਹੁਣ ਆਪਾਂ ਇਹਦੇ ਵਿੱਚ ਗੁਲਾਬ ਦੀਆਂ ਪੱਤੀਆਂ ਐਡ ਕਰਤੀਆਂ ਜੀ। ਇਹਦਾ ਪਾਊਡਰ ਹੁੰਦਾ ਜੀ ਮਿਕਸ ਕਰਕੇ। ਫਿਰ ਇਹਦੇ ਵਿੱਚ ਜੌਆਂ ਦਾ ਆਟਾ, ਹਲਦੀ ਜਾਂ ਤੁਸੀਂ ਚੌਲਾਂ ਦਾ ਆਟਾ ਵੀ ਮਿਕਸ ਕਰ ਸਕਦੇ ਹੋ। ਉਹ ਮੇਰੇ ਕੋਲ ਅਵੇਲੇਬਲ ਹੈ ਨਹੀਂ ਸੀ ਅਤੇ ਮੈਨੇ ਇਹ ਚੀਜ਼ਾਂ ਜੋ ਵੀ ਮੇਰੇ ਕੋਲ ਘਰੇ ਪਈਆਂ ਸੀਗੀਆਂ ਜੀ, ਮੈਨੇ ਉਹੀ ਯੂਜ਼ ਕੀਤੀਆਂ ਨੇ। ਇਹਦੇ ਵਿੱਚੋਂ ਇਹ ਤੋਂ ਬਾਅਦ 'ਚ ਆਪਾਂ ਵਿਟਾਮਿਨ ਈ ਦੇ 2 ਕੈਪਸੂਲ ਪਾਵਾਂਗੇ ਜੀ। ਵਿਟਾਮਿਨ ਈ ਦੇ ਕੈਪਸੂਲ ਜ਼ਿਆਦਾ ਨਹੀਂ ਪਾਉਣੇ ਹੈਗੇ। ਫਿਰ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਹੱਥਾਂ ਨਾਲ। ਤੁਸੀਂ ਉਂਗਲਾਂ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਜਿੰਨਾ ਚਿਰ ਇਹ ਇੱਕ ਵਧੀਆ ਮਿਕਸ ਨਹੀਂ ਹੁੰਦਾ ਨਾ, ਉਨਾ ਚਿਰ ਇਹਨੂੰ ਤੁਸੀਂ ਜਿਹੜਾ ਬੇਸ ਆ ਜੀ, ਇਹਨੂੰ ਚੰਗੀ ਤਰ੍ਹਾਂ ਮਸਲੀ ਜਾਓ ਆਪਣੀਆਂ ਉਂਗਲਾਂ ਦੀ ਸਹਾਇਤਾ ਨਾਲ। ਅਤੇ ਬਾਅਦ 'ਚੋਂ ਦੇਖੋ ਇਹਦਾ ਕਿਸ ਤਰ੍ਹਾਂ ਦਾ ਕਲਰ ਆਇਆ। ਦੇਖੋ, ਇਸ 'ਚ ਕਿੰਨਾ ਮੋਇਸਚਰਾਈਜ਼ਰ ਆ ਗਿਆ ਤੇਲ ਪਾਉਣ ਨਾਲ। ਅਤੇ ਜੇ ਤੇਲ ਪਾਉਣ ਨਾਲ ਜੀ ਨਾ ਜ਼ਿਆਦਾ ਹੋਇਆ, ਤੁਸੀਂ ਥੋੜ੍ਹਾ ਜਿਹਾ ਪਾਣੀ ਵੀ ਇਹਦੇ ਵਿੱਚ ਜਾਂ ਰੋਜ਼ ਵਾਟਰ ਯੂਜ਼ ਕਰ ਸਕਦੇ ਜਾਂ ਪਾਣੀ। ਆਹ ਦੇਖੋ, ਇਹਦੇ ਵਿੱਚ ਇਹ ਤੁਸੀਂ ਫਿਰ ਸਾਰਾ ਮਿਕਸਚਰ ਐਡ ਕਰਨ ਤੋਂ ਬਾਅਦ ਹੀ ਤੁਸੀਂ ਦੇਖੋ ਕਿੰਨਾ ਸੋਹਣਾ ਬਣ ਕੇ ਇਹਦੀ ਲੁੱਕ ਆਈ ਆ। ਅਤੇ ਹੁਣ ਇਹਨੂੰ ਆਪਾਂ ਸ਼ੇਪ ਦੇਵਾਂਗੇ। ਇਹਨੂੰ ਸ਼ੇਪ ਦੇਣ ਲਈ ਤੁਸੀਂ ਇਹ ਕੱਪੀਆਂ ਦੀ ਵੀ ਯੂਜ਼ ਕਰ ਸਕਦੇ ਹੋ ਪਲਾਸਟਿਕ ਦੀਆਂ, ਪਰ ਮੇਰੇ ਕੋਲ ਤਾਂ ਜੀ ਸਾਂਚਾ ਸਾਬਣਾਂ ਦਾ, ਮੈਂ ਉਹਦੇ ਵਿੱਚ ਤੁਹਾਨੂੰ ਸਾਰਾ ਮਿਕਸਚਰ ਐਡ ਕਰਕੇ ਦਿਖਾਵਾਂਗੀ। ਇਹਨੂੰ ਸਾਬਣ ਦੀ ਸ਼ੇਪ ਦੇਵਾਂਗੇ ਬਿਲਕੁਲ, ਪਰ ਜਿਨ੍ਹਾਂ ਕੋਲ ਨਹੀਂ ਹੈਗਾ ਭੈਣਾਂ ਕੋਲ, ਉਹ ਕੱਪੀਆਂ ਵਗੈਰਾ ਜਾਂ ਕੋਈ ਹੋਰ ਵੀ ਯੂਜ਼ ਕਰ ਸਕਦੇ ਹਨ। ਆਹ ਦੇਖ, ਤੁਸੀਂ ਉਂਗਲਾਂ ਦੀ ਸਹਾਇਤਾ ਨਾਲ ਇਹਨੂੰ ਕੋਈ ਮਰਜ਼ੀ ਸ਼ੇਪ ਦੇ ਦਿਓ। ਅਤੇ ਜਿਨ੍ਹਾਂ ਭੈਣਾਂ ਕੋਲ ਨਹੀਂ ਇਹ ਚੀਜ਼ਾਂ ਮਟੀਰੀਅਲ ਹੈਗਾ, ਤਾਂ ਤੁਸੀਂ ਘੱਟ ਕਰਕੇ ਵੀ ਯੂਜ਼ ਕਰ ਸਕਦੇ ਹੋ। ਜਿਵੇਂ ਗੁਲਾਬ ਦੀਆਂ ਪੱਤੀਆਂ ਤਾਂ ਹੁਣ ਤੁਹਾਨੂੰ ਆਮ ਹੀ ਮਿਲ ਜਾਣਗੀਆਂ, ਤੁਸੀਂ ਉਹ ਵੀ ਯੂਜ਼ ਕਰ ਲਓਗੇ। ਰੋਜ਼ ਵਾਟਰ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਜੇ ਤੁਹਾਡੇ ਕੋਲ ਗੁਲਾਬ ਦੀਆਂ ਪੱਤੀਆਂ ਹੈਗੀਆਂ ਨੇ ਜੀ। ਜਾਂ ਚੌਲਾਂ ਦਾ ਆਟਾ, ਤੁਸੀਂ ਚੌਲ ਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਪੀਸ ਕੇ ਉਹਨਾਂ ਨੂੰ ਘਰੇ ਅਪਲਾਈ ਕਰ ਸਕਦੇ ਹੋ ਅਤੇ ਮੂੰਗ ਦੀ ਦਾਲ ਪਾ ਸਕਦੇ ਹੋ, ਉਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਤੁਸੀਂ ਜਿਹੜੀ ਕੁਆਂਟਿਟੀ ਲੈਣੀ ਹੈ, ਬਿਲਕੁਲ ਥੋੜ੍ਹੀ ਥੋੜ੍ਹੀ ਮਾਤਰਾ 'ਚ ਲੈਣੀ ਹੈ। ਜੇ ਤੁਹਾਡੇ ਕੋਲ ਬੇਸ ਜ਼ਿਆਦਾ ਮੁਲਤਾਨੀ ਮਿੱਟੀ ਦਾ, ਤਾਂ ਤੁਸੀਂ ਜ਼ਿਆਦਾ ਕੁਆਂਟਿਟੀ 'ਚ ਚੀਜ਼ਾਂ ਯੂਜ਼ ਕਰਨੀਆਂ ਨੇ। ਅਤੇ ਤੁਸੀਂ ਨਾ ਜਿਹੜਾ ਜੇ ਤੁਹਾਡੇ ਕੋਲ ਵਿਟਾਮਿਨ ਈ ਦੇ ਕੈਪਸੂਲ ਨਹੀਂ ਵੀ ਮੌਜੂਦ ਹੈਗੇ ਘਰੇ, ਤਾਂ ਤੁਸੀਂ ਇਹਦੇ ਵਿੱਚ ਬਦਾਮਾਂ ਦਾ ਤੇਲ ਆਉਂਦਾ ਜੀ ਮਾਰਕੀਟ 'ਚ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਉਹ ਵੀ ਤੁਹਾਡੇ ਚਿਹਰੇ ਨੂੰ ਬਹੁਤ ਹੀ ਜ਼ਿਆਦਾ ਗਲੋ ਕਰੂਗਾ। ਜੇ ਤੁਹਾਡੇ ਕੋਲ ਇਹ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਘਰੇ ਹੀ ਸਾਬਣ ਤਿਆਰ ਕਰ ਸਕਦੇ ਹੋ। ਤੁਸੀਂ ਦੇਖਿਓ ਅਤੇ ਇਹਦਾ ਰਿਜ਼ਲਟ ਕਿੰਨਾ ਵਧੀਆ ਆਊਗਾ। ਆਹ ਦੇਖੋ, ਸਾਰਾ ਬੇਸ ਇਹਦੇ ਵਿੱਚ ਪਾ ਤਾ। ਹੁਣ ਆਪਾਂ ਇਹਨੂੰ 1 ਘੰਟੇ ਬਾਅਦ ਦੇਖਾਂਗੇ ਵੀ ਇਹਦੀ ਕੀ ਸਥਿਤੀ।
Few moments later.
ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀ ਬਣੀ। ਇਹਨੂੰ ਘੰਟਾ ਹੋ ਗਿਆ ਜੀ ਰੱਖੇ ਨੂੰ। ਆਪਾਂ ਦੇਖਦੇ ਹਾਂ ਵੀ ਇਹ ਜੰਮ ਚੁੱਕੀ ਆ। ਦੇਖੋ ਕਿਹੋ ਜਿਹਾ ਰਿਜ਼ਲਟ ਆਇਆ ਇਹਦਾ। ਲਓ ਜੀ, ਦੇਖੋ ਬਿਲਕੁਲ ਕਿੰਨੀ ਸੋਹਣੀ ਸ਼ੇਪ ਆਈ ਹੈ ਇਹਦੀ। ਜਿਨ੍ਹਾਂ ਭੈਣਾਂ ਕੋਲ ਇਹ ਹੈ ਨਹੀਂ ਨਾ ਆਪਣੇ ਸਾਂਚੇ ਜੀ, ਤੁਸੀਂ ਚਾਹੇ ਇੱਕ ਨਿੱਕੀ ਜਿਹੀ ਕਟੋਰੀ ਦੇ ਵਿੱਚ ਜਾਂ ਕੋਈ ਹੋਰ ਪਲੇਟਸ ਵਗੈਰਾ ਜਾਂ ਕੱਪ ਹੁੰਦੇ ਨੇ ਜਿਹੜੇ ਤੁਹਾਨੂੰ ਮੈਂ ਦਿਖਾਇਆ ਸੀ ਵੀ ਇਹਨਾਂ ਦੇ ਵਿੱਚ ਵੀ ਤੁਸੀਂ ਜਮਾ ਕੇ ਰੱਖ ਸਕਦੇ ਹੋ। ਜਿਹੜੇ ਰਬੜ ਦੇ ਹੁੰਦੇ, ਛੋਟੀਆਂ ਆਪਣੀਆਂ ਚਾਹ ਵਾਲੀਆਂ ਜਾਂ ਕੌਫੀ ਵਾਲੀਆਂ ਹੁੰਦੀਆਂ ਨੇ, ਉਹਨਾਂ 'ਚ ਵੀ ਰੱਖ ਸਕਦੇ ਹੋ ਜੀ, ਜਾਂ ਬਿਲਕੁਲ ਕੱਪੀਆਂ ਹੁੰਦੀਆਂ ਨੇ ਛੋਟੀਆਂ ਛੋਟੀਆਂ, ਉਹਨਾਂ 'ਚ ਵੀ। ਦੇਖੋ, ਮੇਰੇ ਕੋਲ ਤਾਂ ਸਾਂਚੇ ਹੈਗੇ ਸੀ ਜੀ, ਮੈਂ ਤਾਂ ਇਹਦੇ 'ਚ ਜਮਾ ਲਈ। ਹੁਣ ਇਹਨੂੰ ਤੁਸੀਂ ਚਾਹੇ ਕਦੋਂ ਮਰਜ਼ੀ ਅਪਲਾਈ ਕਰ ਸਕਦੇ ਹੋ ਆਪਣੇ ਫੇਸ 'ਤੇ। ਕਿੰਨਾ ਸੋਹਣਾ ਦੇਖੋ ਇਹਦਾ ਉਹ ਆਇਆ। ਅਤੇ ਇਹ ਲਗਾਉਣ ਲਈ ਤੁਸੀਂ ਪਤਾ ਕੀ ਕਰਨਾ, ਜਿਵੇਂ ਹੁਣ ਬਾਥਰੂਮ 'ਚ ਤੁਸੀਂ ਰੱਖੋਗੇ ਜੀ, ਇਹਦੇ ਵਿੱਚ ਬਿਲਕੁਲ ਮੋਇਸਚਰਾਈਜ਼ਰ ਨਹੀਂ ਪੈਣਾ ਚਾਹੀਦਾ, ਕਿਉਂਕਿ ਇਹ ਬਿਲਕੁਲ ਸ਼ੁੱਧ ਸਾਬਣ ਆ ਅਤੇ ਬਹੁਤ ਵਧੀਆ ਬਣੀ ਹੋਈ ਹੈ। ਤੁਸੀਂ ਇਹਨੂੰ ਚਿਹਰੇ 'ਤੇ ਲਗਾਉਣ ਲਈ ਤੁਸੀਂ ਜਦੋਂ ਨਹਾਓਗੇ ਨਾ, 10 ਮਿੰਟ ਜਾਂ 5 ਮਿੰਟ ਪਹਿਲਾਂ ਫੇਸ 'ਤੇ ਅਪਲਾਈ ਕਰਕੇ ਫਿਰ ਇਹਨੂੰ ਵਾਸ਼ ਕਰਨਾ। ਤੁਸੀਂ ਇਹਦਾ ਰਿਜ਼ਲਟ ਦੇਖਿਓ ਫਿਰ ਕਿੰਨਾ ਵਧੀਆ ਆਊਗਾ। ਮੈंने ਬਹੁਤ ਸਾਬਣਾਂ ਬਣਾਈਆਂ ਹੋਈਆਂ ਨੇ ਜੀ ਇਸ ਤਰ੍ਹਾਂ ਦੀਆਂ।
ਹੋਮਮੇਡ। ਬਹੁਤ ਸਾਰੀਆਂ ਸਾਬਣਾਂ ਨੇ ਜੀ ਜਿਹੜੀਆਂ ਮੈਂਨੇ ਘਰੇ ਬਣਾਈਆਂ ਹੋਈਆਂ ਨੇ ਆਪ। ਬਹੁਤ ਵਧੀਆ ਰਿਜ਼ਲਟ ਆਉਂਦਾ ਜੀ ਇਹਨਾਂ ਦਾ। ਮੁਲਤਾਨੀ ਮਿੱਟੀ ਆ ਇਹ, ਮੇਰੇ ਹੋਰ ਸਾਂਚੇ ਦੀ ਸ਼ੇਪ ਦਿੱਤੀ ਹੋਈ ਹੈ ਇਹਨੂੰ। ਤੁਸੀਂ ਘਰੇ ਬਣਾ ਸਕਦੇ ਹੋ। ਠੀਕ ਆ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਅਤੇ ਸਾਰੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਕਿਉਂਕਿ ਇਹ ਬਹੁਤ ਹੀ ਬੈਨੀਫਿਟ ਆ ਚਿਹਰੇ ਲਈ, ਖਾਸ ਕਰ ਜਿਹੜੀਆਂ ਓਇਲੀ ਸਕਿੰਨ ਆ, ਜਿਨ੍ਹਾਂ ਦੀ ਡਾਰਕ ਸਰਕਲ ਨੇ ਜਾਂ ਛਾਈਆਂ ਨੇ, ਜਿਨ੍ਹਾਂ ਦੀ ਸਕਿੰਨ ਬਹੁਤ ਢਿੱਲੀ ਆ, ਟਾਈਟ ਨਹੀਂ ਹੁੰਦੀ ਹੈਗੀ, ਸਕਿੰਨ ਢਿਲਕੀ ਜਿਹੀ ਰਹਿੰਦੀ ਆ, ਉਹਨਾਂ ਲਈ ਬਹੁਤ ਬੈਨੀਫਿਟ ਆ।